ਸੰਗਤ ਜੀ, ਗੱਲ ਸੱਚੀ ਆ, ਕੌੜੀ ਤਾਂ ਜ਼ਰੂਰ ਲੱਗੂਗੀ, ਸੁਣ ਕੇ ਜਾਇਓ ਜ਼ਰੂਰ। ਇਹ ਵੀਡੀਓ ਸਾਰੇ ਮਾਪਿਆਂ ਨੂੰ ਜ਼ਰੂਰ ਸੁਣਨੀ ਚਾਹੀਦੀ ਆ। ਪਹਿਲੀ ਗੱਲ ਤਾਂ ਸਾਡੇ ਤੇ ਭਈਆਂ ਦੇ ਬੱਚਿਆਂ 'ਚ ਕੋਈ ਫਰਕ ਹੀ ਹੈ ਨਹੀਂ। ਅਸੀਂ ਆਪਣੇ ਬੱਚਿਆਂ ਦੇ ਜੂੜੇ ਰੱਖਣੇ ਤਾਂ ਬਿਲਕੁਲ ਬੰਦ ਹੀ ਕਰਤੇ, ਕਿਉਂਕਿ ਅੱਜ ਕੱਲ੍ਹ ਦੀਆਂ ਮਾਵਾਂ ਨੂੰ ਜੂੜੇ ਰੱਖਣੇ ਤਾਂ ਬੋਝ ਲੱਗਦੇ ਆ, ਉਹਨਾਂ ਕੋਲੇ ਜੂੜੇ ਕਰਨ ਦਾ ਟਾਈਮ ਹੀ ਹੈ ਨਹੀਂ। ਜੇ ਸਾਡੇ ਬੱਚੇ ਦੇ ਜੂੜਾ ਰੱਖਿਆ ਹੋਊ, ਜੇ ਰੱਬ ਨਾ ਕਰੇ ਕੱਲ ਨੂੰ ਕੋਈ ਭਈਆ ਉਸ ਨੂੰ ਚੱਕ ਕੇ ਲੈ ਕੇ ਜਾਵੇ, ਤਾਂ ਘੱਟੋ ਘੱਟ ਕੋਈ ਤਾਂ ਬੰਦਾ ਉਸ ਨੂੰ ਪਹਿਚਾਣ ਹੀ ਲਊ ਕਿ ਸਿੱਖ ਦੇ ਬੱਚੇ ਨੂੰ ਚੱਕ ਕੇ ਲਿਜਾ ਰਿਹਾ। ਪਰ ਸੰਗਤ ਜੀ, ਸਾਡੀ ਤਾਂ ਪਹਿਚਾਣ ਹੀ ਖਤਮ ਹੋ ਗਈ, ਸਾਡੀ ਕੋਈ ਪਹਿਚਾਣ ਨਹੀਂ। ਦੂਜੀ ਗੱਲ ਇਹ, ਸਾਰੇ ਮਾਪਿਆਂ ਨੂੰ ਬੇਨਤੀ ਹੈ ਵੀ ਆਪਣੇ ਬੱਚਿਆਂ ਦੇ ਕੇਸ ਰੱਖੋ, ਕੇਸ ਕਤਲ ਨਾ ਕਰਾਓ। ਬੱਚੇ ਅਤੇ ਬੱਚੀਆਂ ਨੂੰ ਗੱਤਕੇ ਦੀ ਟ੍ਰੇਨਿੰਗ ਦਿਓ ਤਾਂ ਜੋ ਉਹ ਆਪਣੀ ਰੱਖਿਆ ਆਪ ਕਰ ਸਕਣ। ਮੇਰੀ ਸਾਰੀਆਂ ਭੈਣਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਮਾਡਰਨ ਪਹਿਰਾਵੇ ਨੂੰ ਛੱਡ ਕੇ ਆਪਣੀਆਂ ਬੱਚੀਆਂ ਨੂੰ ਪੰਜਾਬੀ ਪਹਿਰਾਵੇ ਨਾਲ ਜੋੜੋ ਤੇ ਬੱਚਿਆਂ ਨੂੰ ਸਿਰ ਢੱਕਣ ਬਾਰੇ ਜ਼ਰੂਰ ਦੱਸੋ, ਬੱਚਿਆਂ ਨੂੰ ਚੁੰਨੀ ਲੈਣ ਵਾਸਤੇ ਪ੍ਰੇਰਿਤ ਕਰੋ। ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਦੀ ਲੱਗੀ?